ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਸਾਡੇ ਭਾਈ ਸਾਹਿਬ ਨੇ ਇੱਕ ਕਮੈਂਟ ਕੀਤਾ ਸੀ ਕਿ ਉਹਨਾਂ ਦੇ ਮੂੰਹ 'ਚ ਛਾਲੇ ਹੈਗੇ ਆ। ਪਿੱਛੇ ਮੈਂ ਪੰਜਾਬ ਗਿਆ ਸੀ ਤੇ ਉੱਥੇ ਵੀ ਮੈਨੂੰ ਕਈਆਂ ਨਾਲ ਇਹ ਗੱਲਬਾਤ ਹੋਈ ਹੈ, ਉਹਨਾਂ ਦੀ ਵੀ ਪਰੇਸ਼ਾਨੀ ਸੀ ਕਿ ਮੂੰਹ 'ਚ ਛਾਲੇ ਆ। ਫਿਰ ਉਹਨਾਂ ਨੂੰ ਉਹਦਾ ਕੁਛ ਇਲਾਜ ਕੀਤਾ, ਉਹ ਠੀਕ ਹੋ ਗਏ। ਔਰ ਅੰਗਰੇਜ਼ੀ ਦਵਾਈਆਂ ਖਾਂਦੇ ਰਹਿੰਦੇ ਆ ਜਾਂ ਹੋਰ ਕੋਈ ਦਵਾਈਆਂ ਖਾਂਦੇ ਰਹਿੰਦੇ ਆ, ਛਾਲੇ ਤਾਂ ਨਹੀਂ ਠੀਕ ਹੁੰਦੇ, ਮਗਰ ਉਹਨਾਂ ਦੀ ਹੋਰ ਪਰੇਸ਼ਾਨੀ ਵੱਧ ਜਾਂਦੀਆਂ। ਅਸਲ ਵਿੱਚ ਜਿਹੜੇ ਛਾਲੇ ਹੁੰਦੇ ਆ, ਇਹਦਾ ਮੂਲ ਕਾਰਨ ਕੀ ਆ? ਇਹਦਾ ਮੂਲ ਕਾਰਨ ਇਹ ਹੈ ਕਿ ਤੁਹਾਡੇ ਪੇਟ 'ਚ ਗੜਬੜ ਆ। ਜਦੋਂ ਅਸੀਂ ਕੁਛ ਉਲਟਾ ਸਿੱਧਾ ਖਾਂਦੇ ਹਾਂ, ਤਲਿਆ ਹੋਇਆ, ਭੁੱਜਿਆ ਹੋਇਆ, ਫਰਾਈਡ, ਜਾਂ ਫਿਰ ਉਹ ਕੋਈ ਬਾਹਰਲੀ ਚੀਜ਼ਾਂ ਖਾਂਦੇ ਹਾਂ, ਜੰਕ ਫੂਡ ਖਾਂਦੇ ਹਾਂ, ਉਹ ਕੀ ਹੁੰਦਾ ਕਿ ਉਹਦੇ ਜਿਹੜਾ ਇੱਕ ਮਿਊਕਸ ਬਣਦਾ ਹੈਗਾ, ਉਹਨੂੰ ਅਸੀਂ ਆਯੁਰਵੈਦਿਕ ਕਹਿੰਦੇ ਆਮ ਜਾਂ ਆਵ। ਉਹ ਚਿਪਚਿਪਾ ਪਦਾਰਥ ਹੁੰਦਾ ਵਾ, ਉਹ ਸਾਡੀ ਜਿਹੜੀ ਅੰਤੜੀਆਂ ਦੇ ਅੰਦਰਲੀ ਦੀਵਾਰਾਂ ਹੁੰਦੀਆਂ, ਉਹਦੇ ਚਿਪਕ ਜਾਂਦਾ ਹੈ। ਉਸ ਤੋਂ ਬਾਅਦ ਗੈਸ ਸ਼ੁਰੂ ਹੋ ਜਾਂਦੀ ਆ, ਫਿਰ ਐਸੀਡਿਟੀ ਸ਼ੁਰੂ ਹੋ ਜਾਂਦੀ। ਥੋੜ੍ਹਾ ਜਿਹਾ ਖਾਓ, ਐਸੀਡਿਟੀ ਹੋ ਜਾਂਦੀ ਆ, ਰੋਟੀ ਹਜਮ ਨਹੀਂ ਹੁੰਦੀ, ਕਿਉਂਕਿ ਜਦ ਤੱਕ ਸਾਡਾ ਪੇਟ ਸਹੀ ਨਹੀਂ ਹੋਏਗਾ ਤੇ ਕੰਮ ਕਿੱਦਾਂ ਚੱਲੇਗਾ? ਫਿਰ ਆਵ ਤੇ ਆਵ ਬਣਦੀ ਰਹਿੰਦੀ ਆ। ਫਿਰ ਉਹ ਮਿਊਕਸ, ਦੇਖਿਆ ਹੋਣਾ ਕਈ ਵਾਰੀ ਮੋਸ਼ਨ ਦੇ ਜੀ ਚਿਪਚਿਪਾਹਟਪਨ ਹੁੰਦਾ, ਇਹਦਾ ਬਲਗਮ ਜਿਹੀ ਹੁੰਦੀ ਆ। ਹੁਣ ਇਹਦਾ ਇਲਾਜ ਕੀ ਆ? ਇਹਦਾ ਇਲਾਜ ਹੈ ਪੇਟ ਦੀ ਸਫਾਈ। ਮੈਂ ਕਿਹਾ ਸ਼ਾਇਦ ਹੀ ਕੋਈ ਸਾਡੇ ਚੋਂ ਕੋਈ ਬੰਦਾ ਹੋਏਗਾ ਜਿਹੜਾ ਕਿ 2 ਮਹੀਨੇ, 3 ਮਹੀਨੇ ਬਾਅਦ ਆਪਣੇ ਪੇਟ ਦੀ ਸਫਾਈ ਕਰਦਾ ਹੋਵੇਗਾ। ਹੁਣ ਅਸੀਂ ਕਰਨਾ ਕੀ ਇਹਦੇ ਵਾਸਤੇ? ਨੰਬਰ 1, ਸਾਨੂੰ ਤ੍ਰਿਫਲਾ, ਕੱਦੂ, ਜਿਹਦੇ ਨਾਲ ਪੇਠਾ ਬਣਦਾ ਹੈਗਾ। ਤੀਜਾ ਹੈ ਕਾਲੀ ਹਰੜ, ਜਿਹਨੂੰ ਜੌਂ ਹਰੜ ਵੀ ਕਹਿੰਦੇ ਆ। ਇਹ ਤਿੰਨ ਚੀਜ਼ਾਂ ਸਾਨੂੰ ਬਹੁਤ ਜ਼ਿਆਦਾ ਲਾਜ਼ਮੀ ਆ। ਸਭ ਤੋਂ ਪਹਿਲਾਂ ਤੇ ਜੋ ਪਰੇਸ਼ਾਨੀ ਆ ਗਈ ਆ, ਉਹਦੇ ਵਾਸਤੇ ਘੱਟ ਤੋਂ ਘੱਟ 4 ਦਿਨ ਦਾ ਜਾਂ 5 ਦਿਨ ਦਾ ਵਰਤ ਰੱਖੋ। ਕੱਦੂ ਦਾ ਜੂਸ ਕੱਢਣਾ ਹੈਗਾ, ਪੇਠਾ ਕੱਦੂ ਚਿੱਟੇ ਵਾਲਾ, ਇੱਕ ਗਿਲਾਸ ਖਾਲੀ ਪੇਟ ਪੀਣਾ ਆ, ਇੱਕ ਸ਼ਾਮ ਨੂੰ 4 ਵਜੇ ਕੇ ਫਿਰ ਪੀਣਾ ਆ। ਅਗਰ ਵਿੱਚ ਭੁੱਖ ਲੱਗਦੀ ਆ ਤੇ ਤੁਸੀਂ ਕੋਈ ਵੀ ਜਿਹੜੀ ਸਬਜ਼ੀਆਂ ਨਾ, ਸਟੀਮ ਕਰਕੇ ਖਾ ਲਓ। ਸ਼ਾਮ ਨੂੰ ਇੱਕ ਨਾਰੀਅਲ ਪਾਣੀ ਪੀ ਲਓ। ਇਸ ਤਰ੍ਹਾਂ 3-4 ਦਿਨ ਕਰੋ, ਅੰਦਰੋਂ ਪੇਟ ਦੀ ਸਫਾਈ ਹੋਏਗੀ। ਤੇ ਸੌਣ ਤੋਂ ਪਹਿਲਾਂ ਇੱਕ ਚਮਚ ਤ੍ਰਿਫਲਾ ਦਾ ਲੈਣਾ ਹੈ। ਅਗਰ ਉਸ ਤਰ੍ਹਾਂ ਨਾ ਖਾ ਸਕੋ, ਥੋੜ੍ਹਾ ਜਿਹਾ ਨਮਕ ਮਿਲਾ ਲਓ, ਚੀਨੀ ਮਿਲਾ ਲਓ, ਕੋਸੇ ਜਿਹੇ ਪਾਣੀ ਨਾਲ ਪੀ ਲਓ। ਤੀਸਰਾ ਉਪਾਅ ਹੈਗਾ ਕਾਲੀ ਹਰੜ, ਉਹਦਾ ਪਾਊਡਰ ਬਣਾ ਲਓ ਤੇ ਮੂੰਹ ਦੇ ਵਿੱਚ ਥੋੜ੍ਹਾ ਜਿਹਾ ਸੁੱਟ ਕੇ ਆਪਣੀ ਜੀਭ ਦੇ ਨਾਲ ਉਹ ਫੋੜਿਆਂ ਤੇ ਲਗਾਓ, ਜਲਦੀ ਆਰਾਮ ਮਿਲੇਗਾ। ਇਹਦੇ ਵਿੱਚ ਪਰਹੇਜ਼ ਰੱਖਣਾ ਪਏਗਾ, ਅਚਾਰ ਨਹੀਂ ਖਾਣਾ, ਖੱਟੀ ਚੀਜ਼ ਨਹੀਂ ਖਾਣੀ, ਤਲੀ ਹੋਈ ਚੀਜ਼ ਨਹੀਂ ਖਾਣੀ, ਦਹੀਂ ਨਹੀਂ ਖਾਣਾ, ਮਸਾਲੇ ਨਹੀਂ ਖਾਣੇ, ਨਮਕ ਵੀ ਹਲਕੇ ਤੋਂ ਹਲਕਾ ਖਾਣਾ ਹੈ। ਔਰ ਕੋਈ ਵੀ ਖੱਟੀ ਚੀਜ਼ ਹੈ, ਜਿੱਦਾਂ ਸੰਤਰਾ, ਨਿੰਬੂ, ਐਸੇ ਕੋਈ ਚੀਜ਼ ਨਹੀਂ ਖਾਣੀ। ਹੁਣ ਤੁਹਾਡੇ ਮੂੰਹ 'ਚ ਛਾਲੇ ਬਹੁਤ ਪਰੇਸ਼ਾਨ ਕਰ ਰਹੇ ਆ, ਮੁਲੱਠੀ ਦਾ ਚੂਰਨ ਲੈ ਕੇ ਥੋੜ੍ਹਾ ਜਿਹਾ ਸ਼ਹਿਦ ਮਿਲਾਓ ਤੇ ਮੂੰਹ ਦੇ 'ਚ ਆਪਣੇ ਲਗਾਓ, ਬਹੁਤ ਜਲਦੀ ਤੁਹਾਨੂੰ ਫਰਕ ਪਏਗਾ। ਤੁਲਸੀ ਦੇ ਚਾਰ ਪੰਜ ਪੱਤੇ ਲੈ ਕੇ ਉਹਨੂੰ ਥੋੜ੍ਹਾ ਜਿਹਾ ਕੁੱਟ ਲਓ ਔਰ ਥੋੜ੍ਹਾ ਸ਼ਹਿਦ ਪਾ ਕੇ ਮੂੰਹ 'ਚ ਰੱਖ ਲਓ ਔਰ ਆਪਣੇ ਮੂੰਹ 'ਚ ਘੁਮਾਓ। ਉਹਦੇ ਨਾਲ ਜਿਹੜੀ ਤੁਹਾਡੀ ਹੈਗੀ ਨਾ ਲਾਰ, ਉਹਦੇ ਨਾਲ ਜੇ ਫੋੜੇ ਹੈਗੇ ਉਹਨਾਂ ਤੇ ਅਸਰ ਹੋਏਗਾ ਤੇ ਉਹ ਜਲਦੀ ਠੀਕ ਹੋ ਜਾਣਗੇ। ਇਹ ਤਾਂ ਛੋਟੇ ਛੋਟੇ ਉਪਾਅ ਹੈਗੇ ਜਿਹੜੇ ਕਿ ਤੁਸੀਂ ਮੂੰਹ ਠੀਕ ਕਰ ਸਕਦੇ ਹੋ। ਮੇਨ ਤੁਹਾਡਾ ਜਿਹੜਾ ਪੇਟ ਠੀਕ ਹੋਣਾ ਆ, ਉਹ ਤ੍ਰਿਫਲਾ, ਛੋਟੀ ਹਰੜ ਤੇ ਕੱਦੂ ਦਾ ਜੂਸ। ਔਰ 3 ਦਿਨ ਬਾਅਦ ਫਿਰ ਜ਼ਿਆਦਾ ਭੁੱਖ ਲੱਗੇਗੀ, ਇੱਕ ਗਲਾਸ ਸਵੇਰੇ ਜ਼ਰੂਰ ਲੈਣਾ ਖਾਲੀ ਪੇਟ, ਫਿਰ ਇੱਕ 4 ਵਜੇ ਫਿਰ ਲੈਣਾ, ਸ਼ਾਮ ਨੂੰ ਨਾਰੀਅਲ ਪਾਣੀ। ਤੇ ਵਿੱਚ ਭੁੱਖ ਲੱਗਦੀ ਹੈ ਤੇ ਸੁੱਕੀ ਰੋਟੀ ਇੱਕ ਲੈ ਲਓ, ਹੋ ਸਕੇ ਤੇ ਬਾਜਰੇ ਦੀ ਲੈ ਲਓ, ਮੱਕੀ ਦੀ ਲੈ ਲਓ, ਜਵਾਰ ਦੀ ਲੈ ਲਓ, ਰਾਗੀ ਦੀ ਲੈ ਲਓ, ਕਣਕ ਦੀ ਨਾ ਖਾਇਓ। ਉਹ ਖਾ ਸਕਦੇ ਹੋ ਉਬਲੀਆਂ ਹੋਈਆਂ ਸਬਜ਼ੀਆਂ ਦੇ ਨਾਲ। ਤੀਸਰੇ ਦਿਨ ਵੀ ਇਸ ਤਰ੍ਹਾਂ ਹੀ, ਚੌਥੇ ਦਿਨ ਵੀ, ਤੁਸੀਂ 5 ਦਿਨ ਦੇਖੋਗੇ, ਤੁਹਾਡੇ ਮੂੰਹ ਦੇ ਛਾਲੇ ਤਕਰੀਬਨ ਬਿਲਕੁਲ ਠੀਕ ਹੋ ਜਾਣਗੇ। ਗੈਸ ਵੀ ਠੀਕ ਹੋ ਜਾਏਗੀ, ਐਸੀਡਿਟੀ ਠੀਕ ਹੋ ਜਾਏਗੀ, ਰੋਟੀ ਹਜਮ ਹੋਣ ਲੱਗ ਪਏਗੀ, ਫਿਰ ਭੁੱਖ ਲੱਗਣ ਲੱਗ ਪਏਗੀ, ਉਹ ਵੀ ਖੁੱਲ੍ਹ ਕੇ। ਇਹ ਕਰਕੇ ਦੇਖੋ, ਹਮੇਸ਼ਾ ਲਈ ਤੁਸੀਂ ਇਹਦੇ ਨਾਲ ਛੁਟਕਾਰਾ ਪਾ ਸਕਦੇ ਹੋ। ਸਵੇਰੇ ਉੱਠਦੇ ਹੋ, ਕੋਸਾ ਜਿਹਾ ਪਾਣੀ ਦਾ ਇੱਕ ਜਾਂ ਦੋ ਗਿਲਾਸ ਜ਼ਰੂਰ ਪੀਆ ਕਰੋ। ਉਹਦੇ ਨਾਲ ਤੁਹਾਡੇ ਪੇਟ ਦੀ ਸਫਾਈ ਹੁੰਦੀ ਰਹਿੰਦੀ ਆ ਤੇ ਇਹ ਜਿਹੜੀ ਪਰੇਸ਼ਾਨੀਆਂ ਫਿਰ ਇਹ ਆਉਂਦੀਆਂ ਨਹੀਂ। ਰਾਤ ਨੂੰ 9 ਔਰ 10 ਦੇ ਵਿੱਚ ਸੌਂ ਜਾਣਾ ਚਾਹੀਦਾ ਹੈਗਾ, ਸਵੇਰੇ ਜਲਦੀ ਉੱਠਣਾ ਚਾਹੀਦਾ। ਇਹਦੇ ਨਾਲ ਵੀ ਤੁਹਾਡੇ ਜਿਸਮ ਵੀ ਸਹੀ ਰਹਿੰਦਾ ਹੈ, ਹੈਲਥ ਵੀ ਠੀਕ ਰਹਿੰਦੀ ਹੈ, ਕੋਈ ਬਿਮਾਰੀਆਂ ਨਜ਼ਦੀਕ ਨਹੀਂ ਆਉਂਦੀਆਂ ਤੇ ਨਾਲ ਹੀ ਤੁਹਾਡਾ ਪੇਟ ਠੀਕ ਰਹਿੰਦਾ ਹੈ, ਪੇਟ ਹਲਕਾ ਰਹਿੰਦਾ ਹੈ, ਤੁਸੀਂ ਚੁਸਤ ਫੁਰਤ ਸਾਰਾ ਦਿਨ ਰਹਿੰਦੇ ਹੋ।
ਕਰਕੇ ਦੇਖੋ। ਜੋ ਲੋਕ ਸਵੇਰੇ 3 ਔਰ 5 ਦੇ ਵਿੱਚ ਉੱਠਦੇ ਆ ਨਾ, ਉਹਨਾਂ ਨੂੰ ਜ਼ਿਆਦਾਤਰ ਕਦੀ ਵੀ ਪੇਟ ਦੀ ਪਰੇਸ਼ਾਨੀ ਨਹੀਂ ਹੁੰਦੀ। ਕਿਉਂ? ਕਿਉਂਕਿ ਸਵੇਰੇ ਜਿਹੜਾ ਕਫ ਦਾ ਟਾਈਮ ਹੁੰਦਾ ਆ, ਮਿਊਕਸ ਬਣਦਾ ਆ, ਉਹ ਪੇਟ ਬਿਲਕੁਲ ਸਾਫ਼ ਕਰ ਦਿੰਦਾ ਹੈ। ਜਦ ਪੇਟ ਸਾਫ਼ ਹੋ ਗਿਆ ਤੇ ਅੰਦਰ ਵਿੱਚ ਚਿਪਚਿਪਾਹਟ ਜਾਂ ਕੁਝ ਚਿਪਕਣ ਦੀ ਫਿਰ ਕੋਈ ਜਗ੍ਹਾ ਹੀ ਨਹੀਂ ਬਚਦੀ, ਤੇ ਬੰਦਾ ਹਮੇਸ਼ਾ ਪ੍ਰਫੁੱਲਿਤ ਔਰ ਖੁਸ਼ ਰਹਿੰਦਾ ਹੈਗਾ, ਪੇਟ ਉਹਦਾ ਹਮੇਸ਼ਾ ਹਲਕਾ ਰਹਿੰਦਾ ਹੈਗਾ। ਉੱਤੋਂ ਅਗਰ ਸਵੇਰੇ ਉੱਠ ਕੇ ਆਪਣਾ ਇਸ਼ਨਾਨ ਕਰਦੇ ਹੋ, ਉਹਦੇ ਤੁਹਾਡੀ ਬਾਡੀ ਤੇ ਬਹੁਤ ਅਸਰ ਹੁੰਦਾ, ਉਹਦੇ ਨਾਲ ਵੀ ਤੁਹਾਡਾ ਪੇਟ ਤੇ ਬਹੁਤ ਅਸਰ ਹੁੰਦਾ ਹੈ। ਇਸ਼ਨਾਨ ਕਰੋਗੇ, ਜਿਸਮ ਵੀ ਠੀਕ ਰਹੇਗਾ ਔਰ ਉੱਪਰੋਂ ਵੀ ਤੁਹਾਨੂੰ ਨੰਬਰ ਮਿਲਦੇ ਰਹਿਣਗੇ ਰੱਬ ਵੱਲੋਂ, ਨਾਲੇ ਪੁੰਨ ਨਾਲੇ ਫਲੀਆਂ। ਸਾਧ ਸੰਗਤ ਜੀ, ਜਿਸਮ ਦੇ ਵਿੱਚ ਕੋਈ ਵੀ ਪਰੇਸ਼ਾਨੀ ਆਉਂਦੀ ਆ, ਉਹ ਸਾਡੇ ਪੇਟ ਤੋਂ ਸ਼ੁਰੂ ਹੁੰਦੀ ਆ। ਲੀਵਰ, ਕਿਡਨੀ, ਦਿਮਾਗ, ਹਾਰਟ, BP, cholesterol, uric acid. ਜੋ ਅਸੀਂ ਖਾਂਦੇ ਆ ਨਾ, ਸਾਨੂੰ ਪਰਹੇਜ਼ ਨਾਲ ਖਾਣਾ ਚਾਹੀਦਾ ਹੈ। ਜਿਉਂ ਸਾਡੀ ਉਮਰ ਵੱਧਦੀ ਆ, ਸਾਨੂੰ ਪਰਹੇਜ਼ ਰੱਖਣਾ ਚਾਹੀਦਾ। ਖਾਸ ਗੱਲ ਕਿ 6 ਵਜੇ ਤੋਂ ਬਾਅਦ ਕੋਈ ਵੀ ਭਾਰੀ ਚੀਜ਼ ਨਹੀਂ ਖਾਣੀ। ਦੁੱਧ ਪੀ ਲਓ, ਔਰ ਕੁਛ ਨਹੀਂ, ਜੂਸ ਪੀ ਸਕਦੇ ਹੋ। ਕੋਈ ਭਾਰੀ ਚੀਜ਼ ਨਹੀਂ ਖਾਣੀ, ਕੋਈ ਅੰਨ ਨਹੀਂ ਖਾਣਾ। ਫਰੂਟ ਖਾ ਸਕਦੇ ਹੋ, ਜਿੱਦਾਂ ਸੇਬ ਹੋਇਆ। ਕੇਲਾ ਸਵੇਰੇ ਖਾਣਾ ਹੈ ਜਾਂ ਦੁਪਹਿਰੇ ਖਾਣਾ ਹੈ? ਕਹਿੰਦੇ ਆ ਕਿ ਕੇਲੇ ਦੀ ਤਾਸੀਰ ਹੁੰਦੀ ਆ ਕਿ ਸਵੇਰੇ ਖਾਂਦੇ ਹੋ ਤੇ ਸੋਨਾ, ਦੁਪਹਿਰੇ ਖਾਂਦੇ ਹੋ ਚਾਂਦੀ, ਰਾਤ ਨੂੰ ਖਾਂਦੇ ਲੋਹਾ। ਫਿਰ ਉਹਨੂੰ ਜੰਗ ਲੱਗਦਾ ਹੈਗਾ, ਫਿਰ ਉਹ ਪੇਟ ਤੇ ਪਿਆ ਪਿਆ ਭਾਰਾ ਹੁੰਦਾ ਹੈ, ਫਿਰ ਉਹ ਤੁਹਾਨੂੰ ਪੇਟ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ। ਜੈਸਾ ਅੰਨ ਵੈਸਾ ਮਨ, ਵੈਸਾ ਹੀ ਤਨ। ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਖੁਸ਼ਹਾਲੀ ਲਿਆਉਣ ਵਾਸਤੇ, ਪਰੇਸ਼ਾਨੀਆਂ ਦੂਰ ਕਰਨ ਵਾਸਤੇ ਰਾਤ ਨੂੰ ਇੱਕ ਲੋਟਾ ਤਾਂਬੇ ਦਾ ਜਾਂ ਪਿੱਤਲ ਦਾ ਭਰ ਕੇ ਆਪਣੇ ਸਿਰਹਾਣੇ ਰੱਖੋ, ਗੜਵੀ ਕਹਿੰਦੇ ਜਿਹਨੂੰ, ਤੇ ਸਵੇਰੇ ਉੱਠ ਕੇ ਆਪਣੇ ਦਰਵਾਜ਼ੇ ਤੇ ਖੜੇ ਹੋ ਕੇ ਬਾਹਰ ਡੋਲ੍ਹ ਦਿਓ। ਤੁਹਾਡੇ ਘਰ ਦੀ ਜਿੰਨੀ ਨੈਗੇਟਿਵਿਟੀ ਹੈਗੀ ਹੈ ਜਾਂ ਨਕਾਰਾਤਮਕ ਊਰਜਾ ਹੈਗੀ, ਉਹ ਘਰੋਂ ਬਾਹਰ ਨਿਕਲ ਜਾਏਗੀ। ਕਰਕੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।